ਜੌਨ ਹੰਸ ਮੇਰਾ ਬੇਟਾ ਹੈ, ਉਹ ਆਪਣਾ Wi-Fi ਦਾ ਹੀ ਕੰਮ ਕਰਦਾ ਤੇ ਉਹ ਤਾਰ ਕੋਈ ਇਹ ਨੈਟ ਪਲੱਸ ਦਾ, ਇਹ Wi-Fi ਦਾ ਕੰਮ ਹੈ।
ਕਿਹੜੀ ਕੰਪਨੀ ਦਾ ਸੀਗਾ ਇਹਦੇ ਕੋਲ? ਕੰਮ ਸੀਗਾ। ਅੱਛਾ, ਕੀ ਗੱਲ ਹੋਈ?
ਗੱਲ ਇਸ ਤਰ੍ਹਾਂ ਵੀ ਉੱਥੇ ਕੋਈ ਤਾਰ ਸੀ ਤੇ ਮੁੰਡਾ ਉੱਤੇ ਇੱਕ ਚੜ੍ਹਿਆ ਸੀ, ਇਹਦੇ ਚੜ੍ਹਨਾ ਸੀ ਆ ਅਜਨਾਲਾ ਰੋਡ ਤੇ।
ਕਿਹੜੀ ਜਗ੍ਹਾ ਗਏ ਸੀਗੇ? ਅੱਛਾ।
ਤੇ ਉੱਥੇ ਉਹ ਤਾਰ ਜਿਹੜੀ ਇਹਨੇ ਵੇਖੀ ਵੀ ਟੁੱਟੀ ਆ, ਉਹ ਇਹ ਚੜ੍ਹ ਕੇ ਵੇਖਣ ਲੱਗਾ ਤੇ ਉਹ ਕਦੇ ਜਿਹੜੀ ਪੌੜੀ ਆ ਹਿੱਲ ਗਈ, ਉਹ ਨਾਲ ਲੱਗੀ ਆ ਉਹ ਬੱਤੀ ਵਾਲੀ ਤਾਰ ਨਾਲ, ਤੇ ਕਰੰਟ ਵਿੱਚ ਆ ਗਿਆ।
ਮੌਤ ਹੋ ਗਈ।
ਕਰੰਟ ਵਿੱਚ ਆਉਣ ਨਾਲ ਉਹਦੀ ਉੱਥੇ ਹੀ ਡੈਥ ਹੋ ਗਈ ਆ।
ਮੇਰਾ ਨਾਮ ਹੈਰੀ ਹੈ, ਮੈਂ ਉਸਤਾਦ ਹੁਣਾਂ ਦੇ ਨਾਲ ਕੰਮ ਕਰਦਾ ਹਾਂ।
ਕੀ ਨਾਂ ਤਾਂ? ਕੀ ਨਾਂ ਸੀ ਉਹਨਾਂ ਦਾ?
ਉਹਨਾਂ ਦਾ ਹੰਸ ਕੰਪਿਊਟਰ ਨਾਮ ਸੀਗਾ ਅਤੇ ਇੱਕੋ ਦਮ ਅਸੀਂ ਉਹੀ ਕੰਮ ਦੇ ਆ ਕਰਨ ਅਤੇ ਉਸਤਾਦ ਹੁਣਾਂ ਪੌੜੀ ਡੋਲ ਗਈ ਸੀ।
ਨਹੀਂ, ਤੁਸੀਂ ਕਿੱਧਰ ਗਏ ਸੀ?
ਅਸੀਂ ਅਜਨਾਲਾ ਰੋਡ 'ਤੇ ਗਏ ਹਾਂ ਕੰਮ ਕਰਨ।
ਨਹੀਂ, ਕਾਹਦੀ ਕੰਪਲੇਂਟ ਸੀ?
ਘੈਂਟ ਕਲੈਕਸ਼ਨ। ਨੈੱਟ ਦੀ ਕੰਪਲੇਂਟ ਸੀ ਸਰ।
ਇਹ ਕਿਹੜਾ ਨੈਟ ਸੀ? ਨੈਟ ਪਲੱਸ?
ਨੈੱਟ ਪਲੱਸ ਦਾ, ਹਾਂਜੀ।
ਤੇ ਕਿਹਦੀ ਕੰਪਲੇਂਟ ਸੀ?
ਘੈਂਟ ਕਲੈਕਸ਼ਨ ਵਾਲੇ ਸਰ ਕੰਪਲੇਂਟ ਸੀਗੀ।
ਅੱਛਾ।
ਅਤੇ ਉੱਥੇ ਇੱਕੋ ਦਮ ਪੌੜੀ ਉਹਨਾਂ ਕੋਲ ਡੋਲ ਗਈ ਸੀ ਸਰ ਅਤੇ ਉਹਦੇ ਕਰਕੇ ਉਹਨਾਂ ਨੇ ਮੈਨੂੰ ਅੱਗੇ ਆਵਾਜ਼ ਵੀ ਦਿੱਤੀ ਵੀ ਫੜੀ ਫੜੀ ਮੈਨੂੰ।
ਹੂੰ। ਹੂੰ।
ਉਸੇ ਵੇਲੇ ਅਸੀਂ ਉਹਨਾਂ ਨੂੰ ਫੜਿਆ ਸੀ ਅਤੇ ਉਸੇ ਵੇਲੇ ਅਸੀਂ ਲਾਗੋ ਲਾਗੋ ਸਾਰਿਆਂ ਨੂੰ ਆਵਾਜ਼ ਦਿੱਤੀ ਵੀ ਆਇਓ ਸਰ, ਫੜੇ ਫੜੇ ਆ।
ਹੂੰ।
ਅਤੇ ਉਸੇ ਵੇਲੇ ਅਸੀਂ ਹੋਸਪਿਟਲ ਉਹਨਾਂ ਨੂੰ ਦਾਖਲ ਕੀਤਾ, ਬੀਬੀ ਕੌਲਾਂ ਹੋਸਪਿਟਲ, ਅਤੇ ਉਹਨਾਂ ਨੇ ਸਰ ਜਵਾਬ ਦੇ ਦਿੱਤਾ ਸੀ।
ਤੇ ਇਹ ਡਿੱਗਦਿਆਂ ਸਾਰ ਹੀ ਉਹਨਾਂ ਦੀ ਮੌਤ?
ਡਿੱਗਦਿਆਂ ਸਾਰੇ ਉਹਨਾਂ ਨੇ ਮੈਨੂੰ ਆਵਾਜ਼ ਵੀ ਦਿੱਤੀ ਵੀ ਫੜੀ ਮੈਨੂੰ।
ਹੁਣ ਉਹ ਉੱਤੇ ਬਿਜਲੀ ਦੇ ਕਰੰਟ ਲੱਗਾ ਕਿ ਵੈਸੇ ਡਿੱਗੇ?
ਉਹ ਸਰ ਮੇਨ ਤਾਰ ਜਿਹੜੀ ਸੀ ਨਾ, ਉਹ ਪੌੜੀ ਦੇ ਨਾਲ ਲੱਗ ਗਈ ਉਹਨਾਂ ਨੂੰ, ਡੋਲ ਗਈ ਸੀ ਪੌੜੀ ਉਹਨਾਂ ਨੂੰ।
ਅੱਛਾ। ਅੱਛਾ।
ਹਾਂਜੀ।
ਜੌਨ ਹੰਸ ਮੇਰਾ ਬੇਟਾ ਹੈ, ਉਹ ਆਪਣਾ Wi-Fi ਦਾ ਹੀ ਕੰਮ ਕਰਦਾ ਤੇ ਉਹ ਤਾਰ ਕੋਈ ਡਿੱਗੀ।
ਕਿਹੜੀ ਕੰਪਨੀ ਦਾ ਸੀਗਾ ਇਹਦੇ ਕੋਲ?
ਇਹ ਨੈਟ ਪਲੱਸ ਦਾ, ਇਹ Wi-Fi ਦਾ ਕੰਮ ਹੈ।
ਕੰਮ ਸੀਗਾ। ਅੱਛਾ, ਕੀ ਗੱਲ ਹੋਈ?
ਗੱਲ ਇਸ ਤਰ੍ਹਾਂ ਵੀ ਉੱਥੇ ਕੋਈ ਤਾਰ ਸੀ ਤੇ ਮੁੰਡਾ ਉੱਤੇ ਇੱਕ ਚੜ੍ਹਿਆ ਸੀ, ਇਹਦੇ ਚੜ੍ਹਨਾ ਸੀ ਆ ਅਜਨਾਲਾ ਰੋਡ ਤੇ।
ਕਿਹੜੀ ਜਗ੍ਹਾ ਗਏ ਸੀਗੇ? ਅੱਛਾ।
ਤੇ ਉੱਥੇ ਉਹ ਤਾਰ ਜਿਹੜੀ ਇਹਨੇ ਵੇਖੀ ਵੀ ਟੁੱਟੀ ਆ, ਉਹ ਇਹ ਚੜ੍ਹ ਕੇ ਵੇਖਣ ਲੱਗਾ ਤੇ ਉਹ ਕਦੇ ਜਿਹੜੀ ਪੌੜੀ ਆ ਹਿੱਲ ਗਈ, ਉਹ ਨਾਲ ਲੱਗੀ ਆ ਉਹ ਬੱਤੀ ਵਾਲੀ ਤਾਰ ਨਾਲ, ਤੇ ਕਰੰਟ ਵਿੱਚ ਆ ਗਿਆ।
ਮੌਤ ਹੋ ਗਈ।
ਕਰੰਟ ਵਿੱਚ ਆਉਣ ਨਾਲ ਉਹਦੀ ਉੱਥੇ ਹੀ ਡੈਥ ਹੋ ਗਈ ਆ।
ਮੇਰਾ ਨਾਮ ਹੈਰੀ ਹੈ, ਮੈਂ ਉਸਤਾਦ ਹੁਣਾਂ ਦੇ ਨਾਲ ਕੰਮ ਕਰਦਾ ਹਾਂ।
ਕੀ ਨਾਂ ਤਾਂ? ਕੀ ਨਾਂ ਸੀ ਉਹਨਾਂ ਦਾ?
ਉਹਨਾਂ ਦਾ ਹੰਸ ਕੰਪਿਊਟਰ ਨਾਮ ਸੀਗਾ ਅਤੇ ਇੱਕੋ ਦਮ ਅਸੀਂ ਉਹੀ ਕੰਮ ਦੇ ਆ ਕਰਨ ਅਤੇ ਉਸਤਾਦ ਹੁਣਾਂ ਪੌੜੀ ਡੋਲ ਗਈ ਸੀ।
ਨਹੀਂ, ਤੁਸੀਂ ਕਿੱਧਰ ਗਏ ਸੀ?
ਅਸੀਂ ਅਜਨਾਲਾ ਰੋਡ 'ਤੇ ਗਏ ਹਾਂ ਕੰਮ ਕਰਨ।
ਨਹੀਂ, ਕਾਹਦੀ ਕੰਪਲੇਂਟ ਸੀ?
ਘੈਂਟ ਕਲੈਕਸ਼ਨ। ਨੈੱਟ ਦੀ ਕੰਪਲੇਂਟ ਸੀ ਸਰ।
ਇਹ ਕਿਹੜਾ ਨੈਟ ਸੀ? ਨੈਟ ਪਲੱਸ?
ਨੈੱਟ ਪਲੱਸ ਦਾ, ਹਾਂਜੀ।
ਤੇ ਕਿਹਦੀ ਕੰਪਲੇਂਟ ਸੀ?
ਘੈਂਟ ਕਲੈਕਸ਼ਨ ਵਾਲੇ ਸਰ ਕੰਪਲੇਂਟ ਸੀਗੀ।
ਅੱਛਾ।
ਅਤੇ ਉੱਥੇ ਇੱਕੋ ਦਮ ਪੌੜੀ ਉਹਨਾਂ ਕੋਲ ਡੋਲ ਗਈ ਸੀ ਸਰ ਅਤੇ ਉਹਦੇ ਕਰਕੇ ਉਹਨਾਂ ਨੇ ਮੈਨੂੰ ਅੱਗੇ ਆਵਾਜ਼ ਵੀ ਦਿੱਤੀ ਵੀ ਫੜੀ ਫੜੀ ਮੈਨੂੰ।
ਹੂੰ। ਹੂੰ।
ਉਸੇ ਵੇਲੇ ਅਸੀਂ ਉਹਨਾਂ ਨੂੰ ਫੜਿਆ ਸੀ ਅਤੇ ਉਸੇ ਵੇਲੇ ਅਸੀਂ ਲਾਗੋ ਲਾਗੋ ਸਾਰਿਆਂ ਨੂੰ ਆਵਾਜ਼ ਦਿੱਤੀ ਵੀ ਆਇਓ ਸਰ, ਫੜੇ ਫੜੇ ਆ।
ਹੂੰ।
ਅਤੇ ਉਸੇ ਵੇਲੇ ਅਸੀਂ ਹੋਸਪਿਟਲ ਉਹਨਾਂ ਨੂੰ ਦਾਖਲ ਕੀਤਾ, ਬੀਬੀ ਕੌਲਾਂ ਹੋਸਪਿਟਲ, ਅਤੇ ਉਹਨਾਂ ਨੇ ਸਰ ਜਵਾਬ ਦੇ ਦਿੱਤਾ ਸੀ।
ਤੇ ਇਹ ਡਿੱਗਦਿਆਂ ਸਾਰ ਹੀ ਉਹਨਾਂ ਦੀ ਮੌਤ?
ਡਿੱਗਦਿਆਂ ਸਾਰੇ ਉਹਨਾਂ ਨੇ ਮੈਨੂੰ ਆਵਾਜ਼ ਵੀ ਦਿੱਤੀ ਵੀ ਫੜੀ ਮੈਨੂੰ।
ਹੁਣ ਉਹ ਉੱਤੇ ਬਿਜਲੀ ਦੇ ਕਰੰਟ ਲੱਗਾ ਕਿ ਵੈਸੇ ਡਿੱਗੇ?
ਉਹ ਸਰ ਮੇਨ ਤਾਰ ਜਿਹੜੀ ਸੀ ਨਾ, ਉਹ ਪੌੜੀ ਦੇ ਨਾਲ ਲੱਗ ਗਈ ਉਹਨਾਂ ਨੂੰ, ਡੋਲ ਗਈ ਸੀ ਪੌੜੀ ਉਹਨਾਂ ਨੂੰ।
ਅੱਛਾ। ਅੱਛਾ।
ਹਾਂਜੀ।